ਪਹਿਲਾਂ ਤੇ ਦਾਸ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਿਮਰਨਜੀਤ ਸਿੰਘ ਮਾਨ ਵੱਲੋਂ ਯੂਥ ਪ੍ਰੈਜ਼ੀਡੈਂਟ ਗੁਰਦਾਸਪੁਰ ਆ ਤੇ ਇਹ ਨਬੀਪੁਰ ਦਾ ਨਗਰ ਕੀਰਤਨ ਜੋ ਕਿ ਪਿੰਡ ਦੇ ਉਪਰਾਲੇ ਵਜੋਂ ਹੋਇਆ। ਮੈਂ ਇਹੀ ਕਹਿਣਾ ਚਾਹੁੰਦਾ ਕਿ ਯੂਥ ਦੀ ਪ੍ਰੇਰਨਾ ਆ ਤੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਜਿਹੜੀ ਸਪੋਰਟ ਆ ਪੰਜਾਬ ਨੂੰ, ਜਿਹੜੀ ਸਿੱਖਾਂ ਦੀ ਹੱਦਾਂ ਦੀ, ਇਹ ਉਹਦਾ ਨਗਰ ਕੀਰਤਨ ਕੱਢਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੱਢਿਆ।
ਸਰ, ਇਹ ਜਿਹੜਾ ਨਗਰ ਕੀਰਤਨ ਹੈ, ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਖਤਮ ਹੋਇਆ?
ਇਹ ਪਿੰਡ ਨਬੀਪੁਰ ਤੋਂ ਸ਼ੁਰੂ ਹੋ ਕੇ ਤੇ ਮੈੜੇ ਦੀਆਂ ਗੁਰਦੁਆਰੇ ਤੋਂ ਹੋ ਕੇ ਤੇ ਆਪਣੇ ਹਰਦੋਸ਼ਨੀਆਂ ਰੋਡ ਤੇ ਬਾਅਦ ਚ ਉਪਰੰਤ ਫਿਰ ਪਿੰਡ ਨੂੰ ਜਾ ਵੜਿਆ ਕਾਹਨੂੰਵਾਨ ਚੌਂਕ ਥਾਣੀ।
ਮੈਂ ਵੇਖਣ ਚ ਆਇਆ ਕਿ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੈ, ਕੀ ਕਹਿਣਾ ਚਾਹੋਗੇ?
ਇਹ ਆਪਣੇ ਨਬੀਪੁਰ ਦਾ ਪਹਿਲਾ ਨਗਰ ਕੀਰਤਨ ਆ ਤੇ ਸੰਗਤਾਂ ਨੇ ਇੰਨਾ ਹੁੰਗਾਰਾ ਭਰਿਆ। ਗੁਰੂ ਮਹਾਰਾਜ ਮਿਹਰ ਕਰਨ, ਆਪਾਂ ਵੱਡਾ ਰੂਟ ਰੱਖਾਂਗੇ ਅਗਲੀ ਵਾਰੀ।
ਭਾਈ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਮੈਂ ਨੌਜਵਾਨਾਂ ਨੂੰ ਇਹੀ ਦੇਣਾ ਚਾਹੁੰਦਾ ਸੇਧ ਕਿ ਵੇਖੋ, ਆਪਾਂ ਪਾਰਟੀ ਬਾਜੀ ਬਹੁਤ ਕਰ ਲਈ ਹੈ, ਕਿ ਇੱਕ ਚੰਗੀ ਜਿਹੜੀ ਰਾਜਨੀਤੀ ਹੁਣ ਆਉਂਦੀ ਹੈ, ਐਸਜੀਪੀਸੀ ਦੀਆਂ ਵੋਟਾਂ ਆ, 2024 ਦੀਆਂ ਵੋਟਾਂ ਹੀ ਸਾਡੀਆਂ ਸਿਰਪ੍ਰਸਤ ਨੇ ਤੇ ਆਪਾਂ ਚਾਹੁੰਦੇ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਰਕਾਰ ਲਿਆ ਕੇ ਇੱਕ ਚੰਗਾ ਉਪਰਾਲਾ ਕੀਤਾ ਜਾਵੇ।